ਕੀ ਨਾਮ ਹੈਗਾ ਜੀ ਤੁਹਾਡਾ ਔਰ ਕਿਹੜੇ ਮਹੱਲੇ 'ਚ ਰਹਿੰਦੇ ਹੋ?
ਸਰ ਜੀ, ਮੇਰਾ ਨਾਮ ਚਰਨਜੀਤ ਸਿੰਘ ਹੈ ਜੀ, ਦਸ਼ਮੇਸ਼ ਨਗਰ ਗਲੀ ਨੰਬਰ ਚਾਰ ਬੀ ਦਾ ਵਾਸੀ ਹਾਂ ਜੀ। ਤੇ ਆਪਣੇ ਘਟਨਾ ਹੋਈ ਹੈ ਜੀ ਰਾ- ਬੀਤੀ ਰਾਤ ਨੂੰ ਇੱਕ ਚੋਰ ਆਇਆ ਜੀ।
ਹੂੰ
ਚੋਰ ਨੇ ਪਹਿਲਾਂ ਸਾਨੂੰ ਮਤਲਬ ਕਿ ਕੁੰਡੇ ਬਾਹਰੋਂ ਅਰਲਾਂ ਲਾਤੀਆਂ, ਕੁੰਡੇ ਲਾਤੇ, ਕੁੰਡੇ ਬਾਹਰੋਂ ਲਾ ਕੇ ਤੇ ਉੱਪਰ ਚੁਆਰੇ ਤੇ ਵੀ ਰਹਿੰਦੇ ਆਪਣੇ ਜੀ ਕਿਰਾਏਦਾਰ, ਉਹਨਾਂ ਦਾ ਵੀ ਕੁੰਡਾ ਲਾਤਾ ਜੀ। ਉਦੋਂ ਬਾਅਦ ਚ ਆਪਣੇ ਕਮਰੇ 'ਚ ਵੜਿਆ ਜੀ, ਕਮਰੇ 'ਚ ਤੇ ਇੱਕ ਸਟੋਰ 'ਚ, ਉੱਥੋਂ ਚੋਰੀ ਕਰਕੇ ਲੈ ਕੇ ਗਿਆ ਜੀ। ਇਹ ਬੁੜੀਆਂ ਵਾਲੇ ਕੱਪੜੇ ਪਾ ਕੇ ਆਉਂਦਾ ਜੀ ਇਹ ਰਾਤ ਨੂੰ, ਤੇ ਹੈਗਾ ਆਪਣੇ ਗਵਾਂਢ ਹੀ ਆ ਜੀ ਇਹ ਮੁੰਡਾ, ਮਹੱਲੇ ਦਾ ਜੀ, ਨਾਲ ਅੱਠ ਨੰਬਰ ਗਲੀ ਦਾ ਹੀ ਆ ਜੀ।
ਇਹ ਕਿੰਨੇ ਸਮੇਂ ਤੋਂ ਚੋਰੀ ਕਰਦਾ ਸੀ ਇਹ?
ਇਹਨੂੰ ਤਕਰੀਬਨ ਦੋ ਸਾਲ ਹੀ ਹੋ ਗਏ ਜੀ।
ਤੇ ਉਹ ਪਤਾ ਹੀ ਨਹੀਂ ਲੱਗਿਆ ਬੁੜੀਆਂ ਵਾਲੇ ਕੱਪੜੇ ਕਰਕੇ ਜਾਂ ਕਿਵੇਂ?
ਨਹੀਂ, ਪਤਾ ਤਾਂ ਹੈਗਾ ਜੀ, ਸਾਰੇ ਮਹੱਲੇ ਨੇ ਮਤਲਬ ਕਿ ਵੀਡੀਓ ਵੀ ਵੇਖੀਆਂ, ਮਹੱਲੇ 'ਚੋਂ ਵੀਡੀਓ ਆਪਣੀਆਂ ਆਈਆਂ ਏ ਇਹਦੀਆਂ।
ਹੂੰ
ਤੇ ਪ- ਇਹ ਚੋਰੀ ਕਰਦਾ, ਇਹ ਨਸ਼ੇ ਦਾ ਆਦੀ ਆ ਜੀ, ਚਿੱਟਾ ਲਾਉਂਦਾ ਹੈਗਾ, ਤਾਂ ਕਰਕੇ ਇਹ ਰੋਜ਼ ਤਕਰੀਬਨ ਰੋਜ਼ ਹੀ ਹਰ ਮਹੱਲੇ 'ਚ ਕ- ਕਦੇ ਕਿਸੇ ਦੇ ਘਰੇ ਵੜ ਜਾਂਦਾ, ਕਦੇ ਕਿਸੇ ਦੇ ਘਰੇ ਵੜ ਜਾਂਦਾ ਜੀ।
ਤੁਹਾਡੇ ਕਿੰਨੇ ਦੀ ਚੋਰੀ ਕੀਤੀ, ਕੀ ਕੁਛ ਲੈ ਗਿਆ ਸੀ?
ਆਪਣੇ ਜੀ ਵੀਹ ਹਜ਼ਾਰ ਰੁਪਈਆ ਜੀ, ਇੱਕ ਕੋਕਾ ਹੈਗਾ ਤੇ ਇੱਕ ਰਿੰਗ ਹੈਗੀ ਆ, ਮੁੰਦਰੀ ਹੈਗੀ ਆ ਜੀ।
ਫੜਿਆ ਕਿਵੇਂ ਇਹਨੂੰ?
ਫੜਿਆ ਆਪਣੇ ਇਹ ਨਾ ਦੋ ਤੋਂ ਤਿੰਨ ਦੇ ਵਿੱਚ ਰਾਤ ਨੂੰ ਆਇਆ ਜੀ, ਤੇ ਜਦੋਂ ਮੈਂ ਉੱਠਿਆ ਤੇ ਬਾਰ ਖੋਲ੍ਹਣ ਲੱਗਿਆ, ਬਾਰ ਸੀਗਾ ਬੰਦ। ਫਿਰ ਮੈਂ ਫੋਨ ਕੀਤਾ ਬੇਟੇ ਨੂੰ ਵੀ ਤੁਸੀਂ ਮੈਂ ਆਪਦਾ ਬਾਰ ਖੋਲ੍ਹੋ, ਉਹ ਕਹਿੰਦੇ ਵੀ ਮੇਰਾ ਵੀ ਬਾਰ ਬੰਦ ਆ। ਤੇ ਫਿਰ ਉੱਪਰ ਫੋਨ ਕੀਤਾ, ਉਹ ਕਹਿੰਦੇ ਸਾਡਾ ਵੀ ਬਾਰ ਬੰਦ ਆ ਜੀ। ਫਿਰ ਮੈਂ ਆਪਣੇ ਨਾ ਕਮਰੇ 'ਚ ਕੂਲਰ ਵਾਲੀ ਬਾਰੀ ਆ ਇੱਕ, ਉਹਦੇ ਵਿੱਚ ਦੀ ਨਿਕਲ ਕੇ ਮੈਂ ਫਿਰ ਵਿਹੜੇ ਵਿੱਚ ਗਿਆ ਤੇ ਫਿਰ ਮੈਂ ਬਾ- ਬਾਰ ਖੋਲ੍ਹੇ ਤੇ ਮੇਰੇ ਵੇਖਦਿਆਂ ਵੇਖਦਿਆਂ ਹੀ ਭੱਜ ਗਿਆ ਜੀ ਇਹ। ਜਦੋਂ ਮੈਂ ਕੂਲਰ ਵਾਲੀ ਬਾਰੀ ਵਿੱਚ ਦੀ ਨਿਕਲਿਆ ਨਾ ਜੀ, ਵੇਖਦੇ ਵੇਖਦੇ ਕੋਠੇ ਟੱਪ ਗਿਆ ਜੀ ਇਹ। ਤੇ ਉਦੋਂ ਬਾਅਦ ਚ ਇਹ ਆਪਣੇ ਪਿਛਲੇ ਮਹੱਲੇ ਚ ਜਾ ਵੜਿਆ ਤੇ ਉੱਥੋਂ ਇਹਨੇ ਫਿਰ ਇੱਕ ਘਰੋਂ ਮੋਬਾਈਲ ਚੱਕਿਆ ਜੀ।
ਮਹੱਲੇ ਵਾਲਿਆਂ ਨੇ ਫੜਿਆ?
ਮੋਬਾਈਲ ਚੱਕ ਕੇ ਉਦੋਂ ਬਾਅਦ ਚ ਫਿਰ ਆ- ਇਹਨੇ ਆਪਦੇ ਘਰੇ ਜਦੋਂ ਆਇਆ, ਮਹੱਲੇ ਵਾਲੇ ਸਾਰੇ ਇਕੱਠੇ ਸੀਗੇ ਜੀ, ਇਕੱਠੇ ਹੋ ਗਏ ਸੀਗੇ। ਜਦੋਂ ਤਕਰੀਬਨ ਘੰਟੇ ਕੁ ਬਾਅਦ ਇਹ ਆਇਆ ਮਹੱਲੇ 'ਚ, ਆਪਣੇ ਘਰੇ ਆਉਂਦਾ ਪਿਆ ਸੀ, ਉਦੋਂ ਇਹਨੂੰ ਫਿਰ ਫੜਿਆ ਜੀ।
ਇਹ ਕਿੰਨੇ ਕੁ ਘਰਾਂ 'ਚ ਚੋਰੀ ਕਰ ਚੁੱਕਿਆ ਤੁਹਾਡੇ?
ਉਦੋਂ ਇਹ ਤਾਂ ਸਾਰੇ ਮਹੱਲੇ ਤਕਰੀਬਨ ਪੰਜਾਹ ਘਰਾਂ ਦੇ ਵਿੱਚ ਚੋਰੀ ਕਰ ਚੁੱਕਿਆ ਜੀ। ਪਰ ਕੋਈ ਡਰਦਾ ਅੱਗੇ ਨਹੀਂ ਹੁੰਦਾ, ਕ- ਸਾਰੇ ਕਹਿੰਦੇ ਆ ਵੀ ਕੋਈ ਕਾਰਵਾਈ ਤਾਂ ਹੁੰਦੀ ਨਹੀਂ, ਛੱਡ ਦਿੰਦੇ ਆ, ਦੁਸ਼ਮਣੀ ਪੈ ਜਾਂਦੀ ਆ, ਡਰਦੇ ਕੋਈ ਅੱਗੇ ਨਹੀਂ ਲੱਗਦਾ ਜੀ।
ਇਹ ਔਰਤ ਵਾਲੇ ਸੂਟ ਹੀ ਪਾਉਂਦਾ ਸੀਗਾ?
ਇਹ ਜਾਣ ਕੇ ਹੀ ਚ- ਕਦੇ ਔਰਤਾਂ ਵਾਲੇ ਸੂਟ, ਕਦੇ ਮਤਲਬ ਕਿ ਪ- ਪਜਾਮੇ ਦੇ ਨਾਲ ਜੈਂਪਰ ਪਾ ਲਿਆ ਜਾਂ ਚੁੰਨੀ ਲੈ ਲਈ ਉੱਪਰ, ਬੁੜੀਆਂ ਵਾਂਗੂ ਤੁਰ ਕੇ। ਆਹ ਇੱਕ ਦਿਨ ਤਾਂ ਕੰਧ ਟੱਪ ਕੇ ਹੀ ਇਹ ਇੱਥੋਂ ਆਇਆ ਤੇ ਸਾਹਮਣੇ ਕੈਮਰਾ ਲੱਗਿਆ, ਉਹਦੇ ਵਿੱਚ ਫੋਟੋ ਆਈ ਆਈ ਬਕਾਇਦਾ ਇਹਦੀ। ਤੇ
ਪੁਲਿਸ ਤਲਾਸ਼ੀ ਲੈਣ ਪਹੁੰਚੀ ਸੀ ਅੱਜ, ਕੀ ਕੁਛ ਬਰਾਮਦ ਹੋਇਆ?
ਅੱਜ ਉੱਥੋਂ ਜਦੋਂ ਇਹਦੇ ਘਰੇ ਗਏ ਸੀਗੇ ਜੀ, ਆਪਣੇ ਏਐਸਆਈ ਉਹ ਆਇਆ ਸੀਗਾ ਜੀ ਆਪਣੇ ਪੁਲਿਸ ਵਾਲੇ, ਇਹਦੇ ਘਰੋਂ ਇੱਕ ਤਾਂ ਉਹ ਜਿਹੜਾ ਮੋਬਾਈਲ ਆ ਉਹ ਬਰਾਮਦ ਹੋ ਗਿਆ ਜੀ, ਤੇ ਥੋੜੇ ਪੈਸੇ ਵੀ ਬਰਾਮਦ ਹੋਏ ਆ, ਪਰਸ ਮਿਲੇ ਆ ਜੀ ਇਹਦੇ ਘਰੋਂ, ਆਪਣੇ ਗੁਆਂਢੀਆਂ ਦੇ ਘਰੋਂ ਲੈ ਗਿਆ ਸੀ ਪਰਸ ਚੱਕ ਕੇ, ਵਿੱਚ ਸੀਗੇ ਉਹਨਾਂ ਦਾ ਸਮਾਨ ਸੀਗਾ, ਸਮਾਨ ਤਾਂ ਨਹੀਂ ਮਿਲਿਆ ਗਾ ਉਹਨਾਂ ਦਾ, ਪਰਸ ਮਿਲ ਗਿਆ ਜੀ, ਤਿੰਨ ਚਾਰ ਪਰਸ ਮਿਲੇ ਆ ਤੇ ਮੋਬਾਈਲ ਵੀ ਮਿਲੇ।
ਪਰਸ ਜੈਂਟਸ ਵਾਲੇ ਸੀ ਜਾਂ ਲੇ- ਕਿਹੜੇ ਸੀ?
ਲੇਡੀਜ਼ ਸੀਗੇ ਜੀ।
ਅੱਛਾ, ਪਰਸ ਵੀ ਲੇਡੀਜ਼ ਵਾਲੇ ਸੀ ਸਾਰੇ?
ਹਾਂ, ਪਰਸ ਵੀ ਲੇਡੀਜ਼ ਵਾਲੇ ਸੀਗੇ ਜੀ, ਉਹ ਵੀ ਅਹ, ਮੌਜੂਦ ਮਤਲਬ ਕਿ ਮਿਲ ਗਏ ਆ, ਪਰ ਆਪਣਾ ਸਮਾਨ ਨਹੀਂ ਮਿਲਿਆ ਜੀ, ਜਿਵੇਂ ਸੋਨਾ ਹੋ ਗਿਆ ਜਾਂ ਮਤਲਬ ਕਿ ਵੀਹ ਹਜ਼ਾਰ ਰੁਪਈਆ ਹੋ ਗਿਆ। ਜਿਹੜੇ ਮਤਲਬ ਕਿ ਗੋਲਕ ਚੋਂ ਪੈਸੇ ਕੱਢ ਕੇ ਲੈ ਕੇ ਗਿਆ ਸੀ ਪੰਜ ਸੌ ਵੀਹ ਕੁ ਰੁਪਏ, ਉਹ ਮਿਲ ਗਏ ਜੀ। ਜਿਹੜੇ ਢਾਲੇ ਢੁੱਲੇ ਸੀ ਉਹ ਉਹ ਨਾਲ ਆਪਣੇ ਖਾਲੀ ਪਲਾਟ ਆ ਉਹਦੇ ਵਿੱਚ ਮਤਲਬ ਕਿ ਕੋਟ 'ਚ ਬੰਨ੍ਹ ਕੇ, ਮੇਰਾ ਜਰਸੀ ਸੀਗੀ ਕੋਟ, ਉਹਦੇ ਵਿੱਚ ਬੰਨ੍ਹ ਕੇ ਇਹਨੇ ਉੱਧਰ ਸਿੱਟ ਤੇ ਹੀ ਜਾਂਦਾ ਹੋਇਆ ਲੈ ਜਾਊਂਗਾ, ਪਰ ਜਦੋਂ ਮੈਂ ਬਾਹਰ ਆ ਗਿਆ, ਭੱਜ ਗਿਆ, ਇਹ ਤੋਂ ਫਿਰ ਉਹ ਚੱਕਿਆ ਨਹੀਂ ਗਿਆ ਸਮਾਨ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਜੀ, ਇਹਨੂੰ ਮਤਲਬ ਕਿ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਮਹੱਲੇ ਦਾ ਫਾਇਦਾ ਹੋਵੇ ਜੀ।
ਪਰਚਾ ਹੋ ਗਿਆ
ਪਰਚਾ, ਹਾਂਜੀ, ਪਰਚਾ ਹੋ ਗਿਆ ਜੀ ਇਹਦੇ ਤੇ, ਕੱਲ ਵੀ ਕਰਾਇਆ, ਅੱਜ ਵੀ ਹੋ ਹੋ ਗਿਆ ਜੀ। ਜਿਨ੍ਹਾਂ ਦਾ ਮੋਬਾਈਲ ਮਿਲਿਆ ਉਹਨਾਂ ਵੱਲੋਂ ਵੀ ਹੋਇਆ, ਜਿਨ੍ਹਾਂ ਦੇ ਪਰਸ ਮਿਲੇ ਉਹਨਾਂ ਵੱਲੋਂ ਵੀ ਹੋਇਆ ਜੀ ਪਰਚਾ।
ਕੀ ਨਾਮ ਹੈਗਾ ਜੀ ਤੁਹਾਡਾ?
ਮੇਰਾ ਨਾਮ ਅਰਸ਼ ਬੱਤਰਾ ਜੀ।
ਹਮ, ਔਰ ਅਹ, ਕੀ ਘਟਨਾ ਵਾਪਰੀ ਹੈਗੀ ਹੈ ਅੱਜ?
ਘਟਨਾ ਜੀ ਕੱਲ੍ਹ ਦੀ ਗੱਲ ਹੈ, ਤਕਰੀਬਨ ਸਵੇਰ ਦੇ ਢਾਈ ਵਜੇ ਸੀਗੇ ਜਦੋਂ ਸਾਨੂੰ ਇੱਕ WhatsApp ਕਾਲ, ਅਸੀਂ ਨਾ ਚੋਰਾਂ ਚੋਰੀਆਂ ਸਾਡੇ ਮਹੱਲੇ ਦੇ ਵਿੱਚ ਬਹੁਤ ਹੋ ਰਹੀਆਂ ਸੀ, ਉਹਦੇ ਰਿਗਾਰਡਿੰਗ ਅਸੀਂ ਇੱਕ WhatsApp group ਬਣਾਇਆ ਹੋਇਆ ਸੀ। ਉਹਦੇ ਵਿੱਚ WhatsApp conference ਕਾਲ ਕੀਤੀ ਜਾਂਦੀ ਹੈ ਨਿਵਾਸੀ ਦਸ਼ਮੇਸ਼ ਨਗਰ ਦੇ ਦੁਆਰਾ, ਤੇ ਅਸੀਂ ਸਾਰੇ ਜਣੇ ਇਕੱਤਰ ਹੋ ਜਾਂਦੇ ਹਾਂ ਤੇ ਅਸੀਂ ਮੌਜੂਦਾ ਇੱਕ ਬੰਦਾ ਆਪ ਅਸੀਂ ਸਾਰੇ ਮਹੱਲੇ ਵਾਲਿਆਂ ਨੇ ਇੱਕ ਬੰਦੇ ਨੂੰ ਅਰੈਸਟ ਕੀਤਾ ਜਿਹਦਾ ਨਾਮ ਸੀਗਾ ਅਰੁਣ, ਤੇ ਉਹ ਪਹਿਲਾਂ ਵੀ ਬੜੀਆਂ ਵਾਰਦਾਤਾਂ ਕਰ ਚੁੱਕਿਆ ਸੀ। ਨਸ਼ੇ ਦੇ ਨਾਲ ਚੌਵੀ ਘੰਟੇ ਰੱਜਿਆ ਰਹਿੰਦਾ ਸੀ। ਕਦੇ ਕਿਸੇ ਦਾ ਲੱਖ ਰੁਪਈਆ ਚੋਰੀ ਹੋ ਗਿਆ, ਕਦੇ ਦੋ ਲੱਖ ਰੁਪਈਆ ਚੋਰੀ ਹੋ ਗਿਆ। ਮਹੱਲੇ ਵਾਲੇ ਬਹੁਤ ਹੀ ਸਹਿਮੇ ਹੋਏ ਸੀ ਤੇ ਅਸੀਂ ਹੁਣ ਸਫਲ ਰਹੇ ਹਾਂ ਜੀ। ਪੁਲਿਸ ਵਾਲਿਆਂ ਨੇ ਮੁਕੱਦਮਾ ਦਰਜ ਕਰ ਦਿੱਤਾ ਹੈ ਖਿਲਾਫ ਅਰੁਣ ਕੁਮਾਰ ਸਨ ਆਫ ਬੀਰੇ ਦੇ ਨਾਲ ਜੋ ਹੈ, ਤੇ ਹੁਣ ਇਹੀ ਸਾਡੀ ਮੰਗ ਹੈ ਜੀ, ਇਹਨੂੰ ਨਾ ਛੱਡਿਆ ਜਾਵੇ ਤੇ ਵੱਧ ਤੋਂ ਵੱਧ ਸਜ਼ਾ।
ਚੋਰੀਆਂ ਕਦੋਂ ਕਰਦਾ ਸੀ?
ਚੋਰੀਆਂ ਵੀਰ ਜੀ ਇਹਨੂੰ ਤਕਰੀਬਨ ਦੋ ਸਾਲ ਹੀ ਹੋ ਗਏ ਆ ਵੀ ਰੋਜ਼ ਦੀ ਵਾਰਦਾਤ, ਸਵੇਰੇ ਉੱਠਣਾ ਸੀ WhatsApp ਵੇਖਣਾ ਜੀ, ਕਦੇ ਕਿਸੇ ਘਰੇ ਚੋਰੀ ਹੋ ਗਿਆ, ਕਦੇ ਦੋ ਲੱਖ, ਕਦੇ ਤਿੰਨ ਲੱਖ। ਬੁੜੀਆਂ ਵਾਲੇ ਕੱਪੜੇ ਪਾ ਕੇ, ਬੁੜੀਆਂ ਵਾਲੇ ਜੰਪਰ ਪਾ ਕੇ ਇਹ ਮਹੱਲਿਆਂ ਦੇ ਵਿੱਚ ਜਾਂਦਾ ਸੀਗਾ ਤੇ ਸੀਸੀਟੀਵੀ ਦੇ ਵਿੱਚ ਸਾਫ਼ ਆ ਰਿਹਾ। ਤੇ ਉਸ ਤੋਂ ਬਾਅਦ ਜਦੋਂ ਅਸੀਂ ਇਹਨੂੰ ਜਾਂਦੇ ਸੀ, ਇਹਨੂੰ ਪੁੱਛਣ ਜਾਂਦੇ ਸੀ, ਫਿਰ ਮੰਨਦਾ ਨਹੀਂ ਸੀ। ਇਸ ਵਾਰੀ ਅਸੀਂ ਸਫਲ ਹੋ ਚੁੱਕੇ ਹਾਂ ਸਾਰੇ ਦਸ਼ਮੇਸ਼ ਨਗਰ ਵਾਸੀ, ਤੇ ਅਸੀਂ ਇਹਨੂੰ ਪੁਲਿਸ ਵਾਲਿਆਂ ਦੇ ਹੱਥ ਕਰ ਦਿੱਤਾ ਗਿਆ ਜੀ।
ਤੇ ਕਦੋਂ ਕੁ ਦਾ ਇਸ ਤਰ੍ਹਾਂ ਦੇ ਕੰਮ ਕਰਦਾ ਸੀ?
ਇਹ ਤਕਰੀਬਨ ਦੋ ਸਾਲ ਹੋ ਗਏ ਬਾਈ ਜੀ ਵੀ ਰੋਜ਼ ਨਾਨ ਸਟਾਪ ਇਹਨੂੰ ਜਦੋਂ ਨਸ਼ੇ ਦੀ ਤੋੜ ਲੱਗਣੀ, ਇਹਨੇ ਕਿਸੇ ਦਾ ਮੋਬਾਈਲ ਚੱਕ ਲੈਣਾ, ਤੇ ਜਦੋਂ ਕਿਸੇ ਘਰੇ ਜਾਂਦਾ ਸੀਗਾ ਉੱਥੇ ਕੁੰਡੇ ਲਾ ਦਿੰਦਾ ਸੀਗਾ ਬਾਹਰੋਂ ਅਗਲੇ ਬੰਦੇ ਨੂੰ, ਤੇ ਬੜਾ ਦਿਮਾਗੀ ਚੋਰ ਕਹਿ ਸਕਦੇ ਆ ਉਹ ਸੀਗਾ। ਤੇ ਬਹੁਤ ਇਹਨੇ ਲੁੱਟਾਂ ਖੋਹਾਂ। ਅੱਗੇ ਵੀ ਅਸੀਂ ਹੋਰ ਵੀ ਤੁਹਾਨੂੰ ਮੈਂ ਵਾਰਦਾਤ ਨੂੰ ਦੱਸਾਂ, ਸਬਜ਼ੀ ਵਾਲੇ ਦੇ ਰੇਹੜੀ ਦੇ ਵਿੱਚੋਂ ਇਹਨੇ ਪਤਾ ਨਹੀਂ ਤਕਰੀਬਨ ਕਿੰਨੀ ਵਾਰੀ ਉਹਨਾਂ ਦੇ ਗੱਲਿਆਂ ਦੇ ਵਿੱਚੋਂ ਪੈਸੇ ਕੱਢ ਕੇ ਭੱਜ ਜਾਂਦਾ ਸੀਗਾ।
ਤੇ ਹੁਣ ਇਹੀ ਅਪੀਲ ਹੈ ਜੀ ਸਰਕਾਰ ਨੂੰ ਵੀ ਵੀ ਇਹੋ ਜਿਹੇ ਚੋਰਾਂ ਤੇ ਨੱਥ ਪਾਈ ਜਾਵੇ ਤਾਂ ਕਿ ਜੋ ਵਾਰਡ ਵਾਸੀ ਹੈ, ਜੋ ਦਸ਼ਮੇਸ਼ ਨਗਰ ਵਾਸੀ ਹੈ, ਉਹ ਸੇਫ ਹੋ ਜਾਣ ਜੀ।
ਕੋਈ ਕੰਮ ਕੁਮ ਨਹੀਂ ਕਰਦਾ ਇਹ ਕਿ ਵਿਹਲਾ ਰਹਿੰਦਾ?
ਨਹੀਂ ਜੀ, ਇਹ ਬਸ ਜਿਹੜੇ ਬੰਦੇ ਨੂੰ ਜੀ ਚਿੱਟੇ ਦੀ ਆਦਤ ਪੈ ਗਈ, ਸ਼ਰੇਆਮ ਵੀ ਇਹ ਬਾਡੀ ਸਟਰਕਚਰ ਵੇਖ ਕੇ ਹੀ ਆਪਾਂ ਗੈਸ ਲਾ ਸਕਦੇ ਹਾਂ ਵੀ ਕੋਈ ਕੰਮ ਨਹੀਂ ਕਰਦਾ, ਸਾਰਾ ਦਿਨ ਵਿਹਲਾ ਰਹਿੰਦਾ ਸੀ। ਹੁਣ ਜੇ ਬੰਦਾ ਵਿਹਲਾ ਰਹੂਗਾ ਤਾਂ ਆਟੋਮੈਟਿਕਲੀ ਜੀ ਨਸ਼ੇ ਦਾ ਤਾਂ ਆਦੀ ਬਣੂਗਾ ਜਾਂ ਕੋਈ ਗਲਤ ਕੰਮ ਜਾਂ ਗਲਤ ਕੋਈ ਸੁਸਾਇਟੀ ਦੇ ਵਿੱਚ ਪਊਗਾ ਜੀ।
ਕੀ ਨਾਮ ਹੈਗਾ ਤੁਹਾਡਾ, ਕਿੱਥੇ ਰਹਿੰਦੇ ਹੋ?
ਅਸੀਂ ਦ- ਦਸ਼ਮੇਸ਼ ਨਗਰ ਇੱਕ ਗਲੀ ਗਲੀ ਨੰਬਰ ਇੱਕ ਤੇ ਰਹਿ ਰਹੇ ਹਾਂ ਤੇ ਅਸੀਂ ਕਿਰਾਏ ਤੇ ਰਹਿ ਰਹੇ ਹਾਂ ਇਸ ਟਾਈਮ। ਤੇ ਬਾਈ ਤਿੰਨ ਵਜੇ ਇਕਤਾਲੀ ਮਿੰਟ ਤੇ ਚੋਰ ਆਇਆ ਸਾਡੇ ਘ- ਘਰੇ ਵੀ। ਉੱਥੇ ਮੋਮਾ ਰੇਹੜੀ ਖੜੀ ਸੀ, ਰੇਹੜੀ ਤੇ ਚੜਿਆ ਤੇ ਮੇਰੇ ਘਰ ਵਾਲੀ ਜੀ ਨੂੰ ਵੀ ਜਦੋਂ ਮੋਬਾਈਲ ਚੱਕ ਕੇ ਉਹਨੇ ਜੇਬ 'ਚ ਵਿੱਚ ਪਾ ਲਿਆ ਸੀ ਤੇ ਜਦੋਂ ਉਹਨੇ ਟਾਰਚ ਮਾਰੀ ਅੱਖ ਤੇ ਤੇ ਮੇਰੀ ਵਾਈਫ ਜਗ ਪਈ ਤੇ ਉਹ ਇੱਕਦਮ ਉਹਨੇ ਰੌਲਾ ਪਾਇਆ। ਫਿਰ ਮੈਂ ਪਿੱਛੋਂ ਮੈਂ ਰੋ- ਰੌਲਾ ਪਾ ਕੇ ਭੱਜਾ, ਉਹ ਇੱਕਦਮ ਦਰਵਾਜ਼ਾ ਗੇਟ ਬੰਦ ਕਰਕੇ ਇੱਕਦਮ ਭੱਜ ਗਿਆ ਬਾਹਰ ਤੇ ਉਹਦੀ ਲੱਤ ਲੁੱਤ ਕਿਤੇ ਅੜ ਗਈ ਤੇ ਉਹ ਥੱਲੇ ਆ ਕੇ ਡਿੱਗਿਆ ਤਾਂ ਉਹ ਅਗਲੀ ਗਲੀ 'ਚ ਹੋ ਕੇ ਨਿਕਲ ਗਿਆ, ਤਿੰਨ ਨੰਬਰ ਗਲੀ 'ਚ ਹੋ ਕੇ ਨਿਕਲ ਗਿਆ। ਤੇ ਦੂਜੇ ਆਦ- ਸਵੇਰੇ ਤੋਂ ਲੈ ਕੇ ਸ਼ਾਮ ਤੱਕ ਅਸੀਂ ਉਹ ਬਰਾਮਦ ਕੀਤਾ ਉਹ ਸੂ- ਸੂਟ ਤੇ ਉਹ ਤਾਂ ਨਾਲ
ਕੌਣ ਸੀਗਾ, ਕੀ ਕਰਨ ਕੀ ਆਇਆ ਸੀ?
ਚੋਰੀ ਕਰਨ ਆਇਆ ਸੀ ਜੀ ਇਸ ਵਾਰ।
ਅਹ ਕੀ ਕੁਝ ਲੈ ਕੇ ਗਿਆ?
ਸਾਡਾ ਤਾਂ ਇੱਕ ਮੋਬਾਈਲ ਹੈਗਾ ਜੀ ਇਸ ਵਾਲਾ।
ਅੱਛਾ, ਕਿੱਦਣ ਦੀ ਗੱਲ ਹੈ?
ਅੱਗੇ ਵੀ ਪਹਿਲਾਂ ਹੀ ਇਹਨਾਂ ਨੇ ਏਸੀ ਮੁੰਡਿਆਂ ਨੇ ਪਹਿਲਾਂ ਵੀ ਹਾਦਸੇ ਕਰ ਰੱਖੇ ਨੇ ਇਹਨਾਂ ਨੇ ਤੇ ਪਹਿਲੇ ਹਾਂ, ਪਹਿਲੇ ਵੀ ਚੋਰੀਆਂ ਕੀਤੀਆਂ ਹੋਈਆਂ ਤੇ।
ਪਹਿਲਾਂ ਵੀ ਚੋਰੀਆਂ ਕੀਤੀਆਂ?